ਕੋਰੀਆ ਦੇ ਵਿੱਚ ਇੱਕ ਅਜਿਹਾ ਵਿਅਕਤੀ ਗ੍ਰਿਫਤਾਰ ਹੋਇਆ ਜੋ ਡਰੱਗ ਗੈਂਗ ਦੇ ਮੈਂਬਰ ਨੇ ਤੇ ਤਰਲ ਕੋਕੀਨ ਨੂੰ ਸਮੁੰਦਰੀ ਜਹਾਜ਼ ਦੇ ਰਾਹੀਂ ਤਸਕਰੀ ਪ੍ਰੋਸੈਸ ਕਰਦਾ ਹੋਇਆ ਕੋਰੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਡਰੱਗ ਗਿਰੋਹ ਦਾ ਮੈਂਬਰ ਕੋਰੀਆ ਦੇ ਵਿੱਚ ਇੱਕ ਸੌ ਅੱਸੀ ਬਿਲੀਅਨ ਦੀ ਕੋਕੀਨ ਲਿਆਉਂਦਾ ਸੀ। ਪੁਲਿਸ ਅਨੁਸਾਰ ਉੱਨੀ ਤਾਰੀਖ ਨੂੰ ਸੈਂਟਰਲ ਕੋਸਟ ਗਾਰਡ ਨੇ ਦੋ ਕਿਲੋਗ੍ਰਾਮ ਕੋਕੀਨ ਪ੍ਰਾਪਤ ਕਰਕੇ ਕੋਰੀਆ ਦੇ ਵਿੱਚ ਵਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਕੈਨੇਡੀਅਨ ਡਰੱਗ ਗੈਂਗ ਦੇ ਮੈਂਬਰ, ਜੋ ਪਚਵੰਜਾ ਸਾਲਾਂ ਦਾ ਹੈ, ਨੂੰ ਇੱਕ ਕੋਰੀਅਨ ਵਿਅਕਤੀ ਜੋ ਕਿ ਸਤਾਈ ਸਾਲਾਂ ਸਮੇਤ ਕੁੱਲ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਸੰਯੁਕਤ ਰਾਸ਼ਟਰ ਦੇ ਗੈਂਗ ਤੇ ਰੌਕ ਮਸ਼ੀਨ ਦੇ ਨਾਲ ਸ਼ੱਕੀ ਸਬੰਧਾਂ ਵਾਲੇ ਵੈਨਕੂਵਰ ਦੇ ਇੱਕ ਪਚਵੰਜਾ ਸਾਲਾ ਵਿਅਕਤੀ ਨੂੰ ਦੱਖਣੀ ਕੋਰੀਆ ਵਿੱਚ ਵੱਡੀ ਮਾਤਰਾ ਵਿੱਚ ਕੋਕੀਨ ਸਮੇਤ ਗ੍ਰਿਫਤਾਰ ਕੀਤਾ ਗਿਆ। ਉਸ ਆਦਮੀ ਦਾ ਨਾਮ ਕੋਰੀਆਈ ਨਿਆਂ ਪ੍ਰਣਾਲੀ ਦੇ ਵਿੱਚ ਸੁਰੱਖਿਅਤ ਹੈ ਤੇ ਉਸ ਦੇਸ਼ ਦੇ ਤੱਟ ਰੱਖਿਅਕ ਦੁਆਰਾ ਇੱਕ ਜਾਂਚ ਤੋਂ ਬਾਅਦ ਦਸ ਅਗਸਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੋ ਕੋਰੀਅਨ ਆਦਮੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਦੋਸ਼ ਲਗਾਏ ਗਏ ਨੇ। ਇੱਕ ਤੱਟ ਰੱਖਿਅਤ ਸਰੋਤ ਨੇ ਦੱਸਿਆ ਕਿ ਪੁਸ਼ਟੀ ਕੀਤੀ ਜਾਂਚ ਕਈ ਮਹੀਨੇ ਪਹਿਲਾਂ ਇੱਕ ਕੋਰੀਅਨ ਨੂੰ ਵੱਡੀ ਮਾਤਰਾ ਵਿੱਚ ਕੋਕੀਨ ਵੇਚਦੇ ਫੜੇ ਜਾਣ ਤੋਂ ਬਾਅਦ ਸ਼ੁਰੂ ਹੋਈ ਸੀ। ਕੋਰੀਆਈ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਕ ਹੋਰ ਖਰੀਦ ਦਾ ਪ੍ਰਬੰਧ ਕਰਨ ਲਈ ਉਸ ਦੇ ਕਥਿਤ ਸਪਲਾਇਰ ਨਾਲ ਸੰਪਰਕ ਕਰਨ ਲਈ ਸਹਿਮਤ ਹੋ ਗਿਆ ਸੀ। ਸੂਤਰਾਂ ਨੇ ਕਿਹਾ ਕਿ ਵੈਨਕੂਵਰ ਦਾ ਵਿਅਕਤੀ ਮੀਟਿੰਗ ਦੇ ਵਿੱਚ ਆਇਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੈਨੇਡੀਅਨ ਦੇ ਘਰ ਦੀ ਤਲਾਸ਼ੀ ਦੌਰਾਨ ਕੋਕੀਨ ਦੀਆਂ ਹੋਰ ਇੱਟਾਂ ਮਿਲੀਆਂ। ਨਤੀਜੇ ਵਜੋਂ ਕੁੱਲ ਸੱਠ ਕਿਲੋਗ੍ਰਾਮ ਜ਼ਬਤ ਕੀਤੇ ਗਏ। ਕੋਰੀਆ ਦੇ ਵਿੱਚ ਕਿਸੇ ਵਿਅਕਤੀ ਤੋਂ ਜ਼ਬਤ ਕੀਤੀ ਗਈ ਇਹ ਸਭ ਤੋਂ ਵੱਧ ਹੈ। ਜਾਣਕਾਰੀ ਮੁਤਾਬਕ ਕੋਕੀਨ ਇੱਕ ਕੰਟੇਨਰ ਜਹਾਜ਼ ਰਾਹੀਂ ਕੋਰੀਆ ਪਹੁੰਚੀ ਸੀ ਤੇ ਤਰਲ ਰੂਪ ਵਿੱਚ ਸੀ, ਪੇਂਟ can ਦੇ ਵਿੱਚ ਛੁਪੀ ਹੋਈ ਸੀ, ਭਾਵ ਖੋਜੀ ਕੁੱਤੇ ਵੀ ਉਸ ਨੂੰ ਸੁੰਘ ਨਹੀਂ ਸਕਦੇ ਸੀ। ਫਿਰ ਉਸ ਨੂੰ ਸਿਓਲ ਦੇ ਪੂਰਬ ਦੇ ਵਿੱਚ ਇੱਕ ਇੱਕ ਘੰਟਾ ਇੱਕ ਫੈਕਟਰੀ ਵਿੱਚ ਲਿਜਾਇਆ ਗਿਆ ਤੇ ਮੰਨਿਆ ਜਾਂਦਾ ਹੈ ਕਿ ਡਰੱਗ ਗਿਰੋਹ ਦੁਆਰਾ ਨਿਯੰਤਰਿਤ ਕੀਤਾ ਗਿਆ ਸੀ। ਉੱਥੇ ਤਰਲ ਕੋਕੀਨ ਨੂੰ ਇੱਟ ਦੇ ਰੂਪ ਦੇ ਵਿੱਚ ਬਦਲ ਦਿੱਤਾ ਗਿਆ ਸੀ। ਜ਼ਬਤ ਕੀਤੀਆਂ ਇੱਟਾਂ ਤੇ ਯੂਐਨ ਦੀ ਮੋਹਰ ਲੱਗੀ ਹੋਈ ਸੀ। ਮੰਨਿਆ ਜਾਂਦਾ ਹੈ ਕਿ ਇਹ ਸੰਯੁਕਤ ਰਾਸ਼ਟਰ ਗਿਰੋਹ ਵਾਲਾ ਹਵਾਲਾ ਹੈ। ਜਾਣਕਾਰੀ ਦੇ ਵਿੱਚ ਪਤਾ ਲੱਗਿਆ ਕਿ ਵੈਨਕੂਵਰ ਦੇ ਵਿਅਕਤੀ ਨੇ ਆਪਣੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ ਦੌਰਾਨ ਦਾਅਵਾ ਕੀਤਾ ਕਿ ਉਹ ਸੰਯੁਕਤ ਰਾਸ਼ਟਰ ਗਿਰੋਹ ਦਾ ਮੈਂਬਰ ਹੈ ਤੇ ਉਸ ਦੀ ਜ਼ਿਆਦਾਤਰ ਗਤੀਵਿਧੀ ਵੈਨਕੂਵਰ ਵਿੱਚ ਹੋਈ ਸੀ। ਫਿਲਹਾਲ ਹਿਰਾਸਤ ਵਿੱਚ ਹੈ ਤੇ ਦੋ ਮਹੀਨਿਆਂ ਦੇ ਅੰਦਰ ਮੁਕੱਦਮੇ ਵਿੱਚ ਜਾਣ ਦੀ ਉਮੀਦ ਹੈ। ਕੋਰੀਆ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਸਜ਼ਾ ਪੰਜ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਹੈ। ਕੈਨੇਡੀਅਨ ਦਾ ਬੀਸੀ, ਮੈਨੀਟੋਬਾ ਤੇ ਅਮਰੀਕਾ ਦੇ ਵਿੱਚ ਲੰਮਾ ਅਪਰਾਧਕ ਇਤਿਹਾਸ ਹੈ ਜੋ ਪੱਚੀ ਸਾਲਾਂ ਤੋਂ ਵੱਧ ਪੁਰਾਣਾ ਹੈ। ਇੱਕ ਕੈਨੇਡੀਅਨ ਅਦਾਲਤ ਦੇ ਫੈਸਲੇ ਨੇ ਨੋਟ ਕੀਤਾ ਹੈ ਕਿ ਪੁਲਿਸ ਨੇ ਉਸ ਦੀ ਪਛਾਣ ਰੌਕ ਮਸ਼ੀਨ ਦੇ ਮੈਂਬਰ ਵਜੋਂ ਕੀਤੀ ਹੈ, ਜੋ ਵਿਨੀਪੈਗ ਡਰੱਗ ਤਸਕਰੀ ਸੰਗਠਨ ਨੂੰ ਵੱਡੀ ਮਾਤਰਾ ਵਿੱਚ ਕੋਕੀਨ ਦੀ ਸਪਲਾਈ ਕਰ ਰਿਹਾ ਸੀ। ਬੀਸੀ ਦੀ ਗਵਾਹੀ ਦੇ ਅਨੁਸਾਰ ਰੌਕ ਮਸ਼ੀਨ ਦੇ ਸੰਯੁਕਤ ਰਾਸ਼ਟਰ ਗੈਂਗ ਨਾਲ ਸੰਬੰਧਿਤ ਨੇ। ਸੁਪਰੀਮ ਕੋਰਟ ਦੇ ਵਿੱਚ ਗੈਂਗ ਕਤਲ ਕੇਸ ਦੀ ਸੁਣਵਾਈ ਹੈ। ਇੱਕ ਕਰਾਊਨ ਗਵਾਹ ਤੇ ਸਾਬਕਾ ਸੰਯੁਕਤ ਰਾਸ਼ਟਰ ਦੇ ਗੈਂਗਸਟਰ ਨੇ ਕਤਲ ਦੇ ਮੁਕੱਦਮੇ ਵਿੱਚ ਗਵਾਹੀ ਦਿੱਤੀ ਕਿ ਦੋ ਹਜ਼ਾਰ ਗਿਆਰਾਂ ਦੇ ਅਖੀਰ ਦੇ ਵਿੱਚ ਜਾਂ ਦੋ ਹਜ਼ਾਰ ਬਾਰਾਂ ਦੇ ਸ਼ੁਰੂ ਵਿੱਚ ਉਹ ਤੇ ਇੱਕ ਹੋਰ ਸੰਯੁਕਤ ਰਾਸ਼ਟਰ ਮੈਂਬਰ ਰੌਕ ਮਸ਼ੀਨ ਦੇ ਮੈਂਬਰਾਂ ਨੂੰ ਮਿਲਣ ਲਈ ਵਿਨੀਪੈਗ ਗਏ ਸਨ। ਕੋਰੀਆ ਤੱਟ ਰੱਖਿਅਕ ਸਰੋਤ ਨੇ ਪੁਸ਼ਟੀ ਕੀਤੀ ਕਿ ਜਾਂਚ ਜਾਰੀ ਹੈ, ਹਾਲਾਂਕਿ ਉਸ ਨੂੰ ਹੋਰ ਕੈਨੇਡੀਅਨਾਂ ਦੀ ਗ੍ਰਿਫਤਾਰੀ ਦੀ ਉਮੀਦ ਨਹੀਂ ਹੈ। ਕੋਰੀਆਈ ਜਾਂਚਕਰਤਾ ਕੋਕੀਨ ਦੇ ਨਿਰਮਾਣ ਦੇਸ਼ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।